ਡਾਕਟਰ ਸਾਹਿਬ, ਪਹਿਲਾਂ ਤਾਂ ਸਵਾਗਤ ਸਾਡੇ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ। ਅੱਜ ਜਿਹੜਾ ਤੁਸੀਂ ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਜਿਹੜਾ ਇੱਥੇ ਬੱਸ ਸਟਾਪ ਬਣਾਇਆ ਗ਼ਦਰੀ ਬੀਬੀ ਗੁਲਾਬ ਕੌਰ ਦੇ ਨਾਂ ਤੇ, ਕਿਵੇਂ ਫੁਰਨਾ ਫੁਰਿਆ ਤੁਹਾਡੇ ਮਨ ਦੇ ਵਿੱਚ?
ਇਹ ਸੰਗਰਾਮੀ ਬੀਬੀ ਗੁਲਾਬ ਕੌਰ ਦੀ ਜਿਹੜੀ 100ਵੀਂ ਬਰਸੀ ਆ ਰਹੀ ਹੈਗੀ, ਉਸ ਦੇ ਵਿੱਚ ਜਦੋਂ ਪਿਛਲੇ ਮਹੀਨੇ ਆਪਣੇ ਮਿਲਖਾ ਸਿੰਘ ਸਨੇਹੀ ਜੀ ਦੀ ਇੱਕ ਕਿਤਾਬ ਰਿਲੀਜ਼ ਹੋਈ ਸੀ, ਬੀਬੀ ਗੁਲਾਬ ਕੌਰ ਬਖਸ਼ੀਵਾਲਾ, ਗ਼ਦਰੀ ਬੀਬੀ ਗੁਲਾਬ ਕੌਰ ਬਖਸ਼ੀਵਾਲਾ ਦੀ। ਉਹ ਜਿਹੜੀ ਕਿਤਾਬ ਰਿਲੀਜ਼ ਹੋਈ ਤਾਂ ਮੈਂ ਇਹ ਜਿਹੜਾ ਬੱਸ ਸਟਾਪ ਸੀ, ਇਹ ਬਣਾਉਣਾ ਹੀ ਬਣਾਉਣਾ ਸੀ, ਪਹਿਲਾਂ ਬਣਾਉਣ ਦਾ ਹੈ ਹੀ ਸੀ ਸਾਡਾ ਆਈਡੀਆ। ਪਰ ਉਸ ਤੋਂ ਬਾਅਦ 'ਚ ਫਿਰ ਦਿਮਾਗ 'ਚ ਇਹ ਗੱਲ ਆਈ ਵੀ ਜਦੋਂ ਬੱਸ ਸਟਾਪ ਤਾਂ ਬਣਾਉਣਾ ਹੀ ਹੈਗਾ, ਕਿਉਂ ਨਾ ਇਹ ਉਸ ਮਹਾਨ ਕ੍ਰਾਂਤੀਕਾਰੀ ਬੀਬੀ ਗੁਲਾਬ ਕੌਰ ਦੇ ਨਾਂ ਤੇ ਆਪਾਂ ਇਹਨੂੰ ਸਮਰਪਿਤ ਕਰ ਦਈਏ, ਜਿਹਨੇ ਆਪਣੀ ਸਾਰੀ ਜ਼ਿੰਦਗੀ ਦੇਸ਼ ਕੌਮ ਦੇ ਲੇਖੇ ਲਾਈ, ਆਪਣਾ ਸਾਰਾ ਕੁਛ ਵਾਰ ਦਿੱਤਾ। ਐਡੀ ਵੱਡੀ ਮਹਾਨ ਸਾਡੇ ਇਲਾਕੇ ਦੀ ਕ੍ਰਾਂਤੀਕਾਰੀ ਗਦਰੀ ਬੀਬੀ ਵੀ ਆਪਾਂ ਇਹ ਜੇ ਕਿਤਾਬ ਰਿਲੀਜ਼ ਕਰ ਸਕਦੇ ਨੇਗੇ ਮਿਲਖਾ ਸਿੰਘ ਸਨੇਹੀ ਹੋਰੀਂ, ਤਾਂ ਆਪਾਂ ਵੀ ਕੁਛ ਨਾ ਕੁਛ ਉਹਨੂੰ ਕੁਛ ਸਮਰਪਿਤ ਕਰ ਦਈਏ, ਤਾਂ ਕਿ ਆਉਣ ਜਾਣ ਵਾਲੇ ਲੋਕ ਜਿਹੜੇ ਉਹ ਵੇਖਣ ਉਹਦੀਆਂ ਤਸਵੀਰਾਂ ਨੂੰ, ਬੱਸ ਸਟਾਪ ਤੇ ਖੜਨਗੇ ਆਉਣ ਜਾਣ ਦੇ, ਕਿਉਂਕਿ ਮੇਨ ਰੋਡ ਹੈਗਾ ਇਹ ਸੁਨਾਮ ਟੂ ਜਾਖਲ, ਤੇ ਬੱਸਾਂ ਵੀ ਆਉਂਦੀਆਂ, ਸਾਰੇ ਰਸਤੇ ਚੱਲਦਾ ਹੈਗਾ ਸਰੇਆਮ, ਤਾਂ ਉਹਦੇ ਵਿੱਚ ਜਿਹੜਾ ਵੀ ਕੋਈ ਆਵੇਗਾ ਜਾਵੇਗਾ ਤਾਂ ਉਹਦੀ ਤਸਵੀਰ ਨੂੰ ਦੇਖੇਗਾ, ਦੇਖਣ ਤੋਂ ਬਾਅਦ ਉਹ ਸੋਚੇਗਾ ਵੀ ਬੀਬੀ ਗੁਲਾਬ ਕੌਰ ਕੌਣ ਸੀ। ਸਾਡਾ ਮਕਸਦ ਇਹ ਬਣ ਗਿਆ ਵੀ ਇਹ ਬੀਬੀ ਗੁਲਾਬ ਕੌਰ ਦਾ ਜਿੰਨਾ ਆਪਾਂ ਪ੍ਰਚਾਰ ਕਰ ਸਕਦੇ ਹਾਂਗੇ, ਜਿੰਨੀ ਉਹਦੀ ਸੋਚ ਵੰਡ ਸਕਦੇ ਹਾਂਗੇ, ਤਾਂ ਇਹ ਵੀ ਇੱਕ ਜਰੀਆ ਹੈਗਾ, ਆਪਾਂ ਬੱਸ ਸਟਾਪ ਆ ਜਿਹੜਾ ਉਹਨਾਂ ਨੂੰ ਸਮਰਪਿਤ ਕਰ ਦਈਏ ਤੇ ਉਹਨਾਂ ਦੀ ਇੱਕ ਵਧੀਆ ਤਸਵੀਰ ਤੇ ਨਾਲ ਲਿਖ ਦਈਏ ਉਹਨਾਂ ਬਾਰੇ ਵੀ ਬੀਬੀ ਗੁਲਾਬ ਕੌਰ ਬਖਸ਼ੀਵਾਲਾ ਦੀ ਜਿਹੜੀ 100ਵੀਂ ਬਰਸੀ ਨੂੰ ਸਮਰਪਿਤ। ਸੋ ਇਹ ਮੇਨ ਸਾਡਾ ਜਿਹੜਾ ਅਸਲ ਫੁਰਨਾ ਜਦੋਂ ਕਿਤਾਬ ਰਿਲੀਜ਼ ਹੋਈ ਹੈ, ਉਹ ਤੋਂ ਬਾਅਦ ਚ ਦਿਮਾਗ 'ਚ ਆਇਆ ਜੀ।
ਇਹ ਫਿਰ ਜਿਹੜਾ ਖਰਚਾ ਹੋਇਆ ਤੇ ਲਗਭਗ 40-50 ਹਜ਼ਾਰ ਰੁਪਏ ਖਰਚ ਹੋ ਗਿਆ ਹੋਊਗਾ?
ਹਾਂਜੀ, ਹਾਂ।
ਇਹ ਖਰਚਾ ਫਿਰ ਕਿਹਨੇ ਕਰਿਆ?
ਚਲੋ, ਰਲ ਮਿਲ ਕੇ ਕਰਿਆ ਜੀ, ਸਾਰੇ ਲੋਕਾਂ ਦੇ ਨਾਲ ਸਹਿਯੋਗ ਦੇ ਨਾਲ ਹੋਇਆ ਹੈਗਾ ਸਾਰਾ।
ਤੇ ਇਹ ਮੇਰੇ ਖਿਆਲ ਤੁਹਾਡਾ ਉੱਦਾਂ ਵੀ ਤੁਸੀਂ ਭਗਤ ਸਿੰਘ ਦੇ ਨਾਂ ਤੇ ਬਹੁਤ ਪ੍ਰੋਗਰਾਮ ਕਰਦੇ ਰਹਿੰਦੇ ਹੋ।
ਹਾਂ, ਚੱਲਦੇ ਰਹਿੰਦੇ ਆ ਜੀ। ਸ਼ਹੀਦਾਂ ਦਾ ਮੇਨ ਸਾਡੀ ਸੰਸਥਾ ਹੀ ਸ਼ਹੀਦ ਭਗਤ ਸਿੰਘ ਸੋਸ਼ਲ ਵੈਲਫੇਅਰ ਸੁਸਾਇਟੀ ਹੈ ਜੀ। ਇਹ ਸੰਸਥਾ ਹੀ ਸ਼ਹੀਦਾਂ ਨੂੰ ਪ੍ਰਣਾਈ ਹੋਈ ਸੰਸਥਾ ਹੈਗੀ। ਬਿਲਕੁਲ ਕੋਈ ਕਿਸੇ ਤਰ੍ਹਾਂ ਦੀ ਸਾਡੀ ਲਾਲਚ ਬਸ ਜਾਂ ਸਵਾਰਥ ਦੀ ਜਾਂ ਕਿਸੇ ਪਾਰਟੀ ਵਿਸ਼ੇਸ਼ ਦੀ ਜਾਂ ਕਿਸੇ ਧਰਮ ਵਿਸ਼ੇਸ਼ ਦੀ ਜਾਂ ਕਿਸੇ ਜਾਤ ਵਿਸ਼ੇਸ਼ ਦੀ ਗੱਲ ਨਹੀਂ। ਅਸੀਂ ਨਿਰਪੱਖਤਾ ਦੇ ਨਾਲ ਜਿੰਨਾ ਕੁ ਕਰ ਸਕਦੇ ਆਂਗੇ, ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਆਂਗੇ ਲੋਕਾਂ ਨੂੰ ਜਾਗਰੂਕ ਕਰਨ ਦਾ ਵੀ, ਚਾਹੇ ਉਹ ਬੁਰਾਈਆਂ ਹੋਣ ਸਾਡੇ ਸਮਾਜ ਦੀਆਂ, ਕੁਰੀਤੀਆਂ ਹੋਣ, ਨਸ਼ੇ ਹੋਣ, ਰਿਸ਼ਵਤਖੋਰੀ ਹੋਵੇ, ਜਾਂ ਫਿਰ ਸਾਡੇ ਸਮਾਜ ਦੇ ਜੋ ਵੀ ਅਸੀਂ ਹੋਰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜਿੰਨਾ ਵੀ ਕੋਈ ਸਮਾਜ ਸੇਵਾ ਕਰ ਸਕਦੇ ਆਂਗੇ, ਚਾਹੇ ਪੈਨਸ਼ਨਾਂ ਨੇਗੀਆਂ, ਬੁਢਾਪਾ ਵਿਧਵਾ ਪੈਨਸ਼ਨਾਂ ਨੇਗੀਆਂ, ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਕੰਮ ਨੇਗੇ, ਅਸੀਂ ਕੋਸ਼ਿਸ਼ ਕਰਦੇ ਆਂਗੇ ਵੀ ਜਿੰਨਾ ਵੱਧ ਤੋਂ ਵੱਧ ਕਰ ਸਕੀਏ ਇਹਨਾਂ ਲੋਕਾਂ ਦੀ ਸੇਵਾ ਕਰੀਏ, ਸਮਰਪਿਤ ਹੋ ਕੇ, ਸਮਰਪਿਤ ਭਾਵਨਾ ਨਾਲ, ਬਿਨਾਂ ਕਿਸੇ ਆਪਦੇ ਲਾਲਚ ਤੋਂ, ਬਿਨਾਂ ਕਿਸੇ ਆਪਦੇ ਸਵਾਰਥ ਤੋਂ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਖਰਚਾ ਕਰਿਆ ਜੀ ਤਾਂ ਡਾਕਟਰ ਸਾਹਿਬ ਨੇ ਕਰਿਆ ਹੁਣ ਸਾਰਾ ਇਹ।
ਚਲੋ।
ਅੱਛਾ, ਕੋਈ ਨਹੀਂ, ਡਾਕਟਰ ਸਾਹਿਬ ਦਾ ਕਰਦੇ ਰਹਿੰਦਾ ਤਾਂ ਆਪਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਸਾਰਿਆਂ ਨੂੰ। ਦੋਸਤੋ, ਇਹ ਜਿਹੜਾ ਡਾਕਟਰ ਅਮਨ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਕਿਉਂ ਗ਼ਦਰੀ ਗੁਲਾਬ ਕੌਰ ਦੀ ਜਿਹੜੀ 100 ਸਾਲਾ ਬਰਸੀ 28 ਜੁਲਾਈ ਬਣਦੀ ਹੈਗੀ 2025, ਤੇ ਇਹ ਜਿਹੜਾ ਉਦਘਾਟਨ ਕੀਤਾ ਅੱਜ ਹੈਗੀ ਕਿੰਨੀ ਤਰੀਕ ਆ?
13 ਜੁਲਾਈ 2025 ਨੂੰ।
ਹਾਂ, 13 ਜੁਲਾਈ।
ਸਾਹਿਤ ਸਭਾ ਸੁਨਾਮ ਦੇ ਜਿਹੜੇ ਅਹੁਦੇਦਾਰ ਸੀ, ਸਾਡੇ ਸਰਪ੍ਰਸਤ ਗਿਆਨੀ ਜਗੀਰ ਸਿੰਘ ਜੀ ਰਤਨ, ਪ੍ਰਧਾਨ ਮਾਸਟਰ ਜਸਵੰਤ ਸਿੰਘ ਜੀ ਅਸਮਾਨੀ ਤੇ ਨਾਲ ਸੰਗਰਾਮੀ ਕਲਾ ਕੇਂਦਰ ਦੇ ਆਗੂ ਭੋਲਾ ਸਿੰਘ ਜੀ ਸੰਗਰਾਮੀ ਤੇ ਹੋਰ ਸਾਡੇ ਆਪਣੀ ਸੰਸਥਾ ਸ਼ਹੀਦ ਭਗਤ ਸਿੰਘ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਪ੍ਰਧਾਨ ਜੀ ਕਾਕਾ ਸਿੰਘ ਸਿੱਧੂ, ਸਾਡੇ ਸਾਹਿਤਕਾਰ ਸਾਥੀ ਬੇਅੰਤ ਸਿੰਘ ਤੇ ਹੋਰ ਬਹੁਤ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਆਪਾਂ ਇਹਨੂੰ ਅੱਜ ਉਦਘਾਟਨ ਕੀਤਾ ਹੈਗਾ, ਸ਼ੁਭ ਮਹੂਰਤ ਕੀਤਾ ਹੈਗਾ। ਸੋ ਇਹਦੇ ਲਈ ਮੈਂ ਆਪਣੀ ਸੰਸਥਾ ਵੱਲੋਂ ਸਾਰੇ ਆਏ ਹੋਏ ਲੋਕਾਂ ਦਾ ਧੰਨਵਾਦ ਵੀ ਕਰ ਦਿਆਂਗੇ, ਉਹਨਾਂ ਦਾ ਸਵਾਗਤ ਕੀਤਾ ਤੇ ਲੋਕਾਂ ਨੂੰ ਮੈਸੇਜ ਦਿੰਦੇ ਆਂਗੇ ਵੀ ਜਿੰਨਾ ਵੀ ਹੋ ਸਕੇ ਸਾਨੂੰ ਆਪਣੀ ਨਿੱਜੀ ਜ਼ਿੰਦਗੀ ਤਾਂ ਹਰ ਕੋਈ ਜਿਉਂਦਾ ਇੱਥੇ, ਇੱਕ ਮਿੰਟ ਦਾ ਭਰੋਸਾ ਨਹੀਂ ਜ਼ਿੰਦਗੀ ਦਾ, ਪਰ ਆਪਣੀ ਜ਼ਿੰਦਗੀ ਦੀ ਜਿਹੜੀ ਨੇਕ ਕਮਾਈ ਹੈ ਉਹਦੇ ਵਿੱਚੋਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਾਨੂੰ ਲੋਕ ਸੇਵਾ ਦੇ ਉੱਤੇ, ਸਮਾਜ ਸੇਵਾ ਦੇ ਉੱਤੇ, ਲੋਕਾਂ ਦੀ, ਗਰੀਬ ਲੋਕਾਂ ਦੀ ਸੇਵਾ ਦੇ ਉੱਤੇ ਲਗਾਉਣਾ ਚਾਹੀਦਾ ਹੈ ਔਰ ਸ਼ਹੀਦਾਂ ਦੀ ਸੋਚ ਹੈ ਜਿਹੜੀ ਉਹਨੂੰ ਸਮਰਪਿਤ ਹੋ ਕੇ ਉਹਦਾ ਪ੍ਰਚਾਰ ਕਰਨਾ ਚਾਹੀਦਾ ਹੈ ਤਾਂ ਕਿ ਅਸੀਂ ਦੇਸ਼ ਨੂੰ ਜਿਹੜੇ ਅੱਜ ਦੀਆਂ ਨਿਜ਼ਾਮ ਹੈਗਾ, ਜਿਹੜਾ ਸ਼ਹੀਦਾਂ ਦੀ ਸੋਚ ਦਾ ਨਿਜ਼ਾਮ ਬਣਾਉਣਾ ਸੀ, ਉਸ ਵੱਲ ਲੋਕਾਂ ਨੂੰ ਪ੍ਰੇਰਿਤ ਕਰੀਏ, ਉਸ ਵੱਲ ਨੌਜਵਾਨਾਂ ਨੂੰ, ਯੂਥ ਨੂੰ ਜਿਹੜੀ ਸ਼ਹੀਦਾਂ ਦੀ ਸੋਚ ਦੇ ਕੇ ਜਿਹੋ ਜਿਹਾ ਨਿਜ਼ਾਮ ਸਾਡੇ ਸ਼ਹੀਦ ਚਾਹੁੰਦੇ ਸੀ, ਚਾਹੇ ਭਗਤ ਸਿੰਘ ਚਾਹੁੰਦਾ ਸੀ, ਚਾਹੇ ਕਰਤਾਰ ਸਰਾਭਾ ਚਾਹੁੰਦਾ ਸੀ, ਚਾਹੇ ਊਧਮ ਸਿੰਘ ਚਾਹੁੰਦਾ ਸੀ, ਜਾਂ ਬੀਬੀ ਗੁਲਾਬ ਕੌਰ ਚਾਹੁੰਦੀ ਸੀ, ਜਾਂ ਚੰਦਰ ਸ਼ੇਖਰ ਆਜ਼ਾਦ ਚਾਹੁੰਦਾ ਸੀ, ਜਾਂ ਆਪਣਾ ਰਾਜਗੁਰੂ ਸੁਖਦੇਵ ਚਾਹੁੰਦੇ ਸੀ, ਅਸ਼ਫਾਕ ਉੱਲਾ ਖਾਨ ਚਾਹੁੰਦਾ ਸੀ, ਉਹੋ ਜਿਹਾ ਨਿਜ਼ਾਮ ਹੈ ਜਿਹੜਾ ਉਹ ਅਸੀਂ ਚਾਹੁੰਦੇ ਹਾਂ ਵੀ ਸਾਡੇ ਦੇਸ਼ ਦੇ ਵਿੱਚ ਆਵੇ ਤਾਂ ਕਿ ਸਾਰੇ ਲੋਕ ਬਰਾਬਰੀ ਦਾ ਨਿੱਘ ਮਾਣਨ। ਇੱਥੇ ਕੋਈ ਜਾਤਾਂ ਧਰਮਾਂ ਦੇ ਨਾਂ ਤੇ ਦੰਗੇ ਫਸਾਦ ਨਾ ਹੋਣ, ਇੱਥੇ ਸਾਰੇ ਲੋਕ ਸਮਾਨ ਰਹਿਣ, ਸਾਰਿਆਂ ਨੂੰ ਬਰਾਬਰ ਦੀਆਂ ਸਿਹਤ ਸਹੂਲਤਾਂ ਮਿਲਣ, ਸਾਰਿਆਂ ਨੂੰ ਬਰਾਬਰ ਦੀ ਰੁਜ਼ਗਾਰ ਮਿਲੇ, ਸਾਰਿਆਂ ਨੂੰ ਬਰਾਬਰ ਦੀ ਸਿੱਖਿਆ ਮਿਲੇ, ਕਿਤੇ ਵੀ ਭਿੰਨਤਾ ਨਾ ਹੋਵੇ ਇਨਸਾਨ ਦੇ ਵਿੱਚ, ਸਿਰਫ ਇਨਸਾਨ ਇਨਸਾਨ ਦੇ ਤੌਰ ਤੇ ਆਵੇ ਔਰ ਇਨਸਾਨ ਦੇ ਤੌਰ ਤੇ ਜਾਵੇ, ਕੋਈ ਵਖਰੇਵਾਂ ਨਾ ਹੋਵੇ। ਇਹੋ ਜਿਹਾ ਨਿਜ਼ਾਮ ਹੈ ਜਿਹੜਾ ਉਹ ਤਾਂ ਹੀ ਬਣੂਗਾ ਸ਼ਹੀਦਾਂ ਦੀ ਸੋਚ ਦਾ ਨਿਜ਼ਾਮ ਜੀ। ਅਸੀਂ ਥੋੜ੍ਹਾ ਮੋਟੇ ਉਪਰਾਲੇ ਕਰਕੇ ਨੌਜਵਾਨਾਂ ਨੂੰ ਜਾਗਰੂਕ ਕਰਾਂਗੇ, ਪ੍ਰੇਰਿਤ ਕਰਾਂਗੇ। ਸੋ ਇਹੀ ਸਾਡਾ ਮੇਨ ਮਕਸਦ ਹੈ। ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।
ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਕਰ ਦਿਓ। ਇਨਕਲਾਬ ਜਿੰਦਾਬਾਦ।
ਜਿੰਦਾਬਾਦ।